ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ, ਜੇਕਰ ਤੁਸੀਂ ਇਸ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਚਲੋ ਹੁਣ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਇਹ ਘਟਨਾ ਇਟਲੀ 'ਚ ਰਹਿੰਦੀ ਉਸ ਸਿੱਖ ਲੜਕੀ ਨਾਲ ਵਾਪਰੀ ਹੈ, ਜਿਹੜੀ ਕਿ ਸਵੇਰੇ ਸ਼ਾਮ ਮੂਲ ਮੰਤਰ ਦਾ ਜਾਪ ਕਰਿਆ ਕਰਦੀ ਸੀ ਤੇ ਇਸ ਘਟਨਾ ਨੂੰ ਸੁਣ ਕੇ ਇਟਲੀ ਦਾ ਪ੍ਰਧਾਨ ਮੰਤਰੀ ਵੀ ਹੈਰਾਨ ਹੋ ਗਿਆ ਸੀ। ਮੂਲ ਮੰਤਰ ਦਾ ਜਾਪ ਕਰਨ ਵਾਲੀ ਲੜਕੀ ਦਾ ਕਹਿਣਾ ਹੈ ਕਿ ਇਹ ਵਾਲਾ ਜਾਪ ਕਰਨ ਦੇ ਨਾਲ ਉਸ ਦੇ ਮਨ ਨੂੰ ਬਹੁਤ ਸ਼ਾਂਤੀ ਮਿਲਦੀ ਸੀ ਤੇ ਜਿਸ ਦਿਨ ਤੋਂ ਉਸਨੇ ਇਹ ਜਾਪ ਕਰਨਾ ਸ਼ੁਰੂ ਕੀਤਾ ਸੀ, ਉਸ ਦਿਨ ਤੋਂ ਉਸ ਦੇ ਕੰਮਾਂ ਵਿੱਚ ਅੜਚਣਾਂ ਆਉਣੀਆਂ ਬੰਦ ਹੋ ਗਈਆਂ ਸਨ। ਇਸ ਕਰਕੇ ਉਸ ਨੂੰ ਦਿਨ ਰਾਤ ਵਿੱਚ ਜਦੋਂ ਵੀ ਕੋਈ ਮੌਕਾ ਮਿਲਦਾ ਤਾਂ ਉਹ ਤੁਰਦੇ ਫਿਰਦੇ, ਉੱਠਦੇ ਬਹਿੰਦੇ ਮੂਲ ਮੰਤਰ ਦਾ ਜਾਪ ਕਰਿਆ ਕਰਦੀ ਸੀ। ਉਸ ਸਿੱਖ ਲੜਕੀ ਦਾ ਕਹਿਣਾ ਹੈ ਕਿ ਉਹ ਇੱਕ ਮੋਲ ਦੇ ਵਿੱਚ ਨੌਕਰੀ ਕਰਦੀ ਹੈ। ਜਿਸ ਮੋਲ ਦੇ ਵਿੱਚ ਉਹ ਨੌਕਰੀ ਕਰਦੀ ਹੈ, ਉਹ ਮੋਲ ਉਸ ਦੇ ਘਰ ਤੋਂ ਕਰੀਬ 10 ਕੁ ਕਿਲੋਮੀਟਰ ਦੀ ਦੂਰੀ 'ਤੇ ਹੈ, ਜਿਸ ਕਰਕੇ ਉਸ ਦਾ ਆਉਣਾ ਜਾਣਾ ਉਸ ਦੀ ਕਾਰ 'ਤੇ ਹੀ ਹੁੰਦਾ ਸੀ। ਕੰਮ ਜ਼ਿਆਦਾ ਹੋਣ ਕਰਕੇ ਉਹ ਕਈ ਵਾਰ ਰਾਤ ਨੂੰ ਲੇਟ ਵੀ ਹੋ ਜਾਂਦੀ ਸੀ। ਤਾਂ ਇੱਕ ਵਾਰ ਦੀ ਗੱਲ ਹੈ ਕਿ ਕਾਊਂਟਰ 'ਤੇ ਕੰਮ ਜ਼ਿਆਦਾ ਹੋਣ ਕਰਕੇ ਉਸ ਲੜਕੀ ਨੂੰ ਓਵਰ ਟਾਈਮ ਲਗਾਉਣਾ ਪਿਆ ਤੇ ਰਾਤ ਨੂੰ ਲੇਟ ਹੋ ਗਈ। ਰਾਤ ਦੇ ਕਰੀਬ 10 ਕੁ ਵਜੇ ਸਨ ਕਿ ਉਹ ਲੜਕੀ ਆਪਣੀ ਕਾਰ ਲੈਣ ਲਈ ਥੱਲੇ ਬੇਸਮੈਂਟ ਵਿੱਚ ਪਹੁੰਚੀ, ਕਿਉਂਕਿ ਕਾਰਾਂ ਦੀ ਪਾਰਕਿੰਗ ਥੱਲੇ ਬੇਸਮੈਂਟ ਵਿੱਚ ਹੁੰਦੀ ਸੀ। ਉਸ ਬੱਚੀ ਦੀ ਆਦਤ ਸੀ ਕਿ ਉਹ ਜਿਵੇਂ ਹੀ ਆਪਣੀ ਡਿਊਟੀ ਖਤਮ ਕਰਕੇ ਬਾਹਰ ਨਿਕਲਦੀ ਤਾਂ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦਿੰਦੀ ਸੀ ਤੇ ਉਸ ਰਾਤ ਵੀ ਉਸਨੇ ਉਸੇ ਤਰ੍ਹਾਂ ਹੀ ਮੂਲ ਮੰਤਰ ਦਾ ਜਾਪ ਕਰਦੀ ਕਰਦੀ ਆਪਣੀ ਕਾਰ ਕੋਲ ਪਹੁੰਚ ਗਈ। ਪਰ ਜਦੋਂ ਉਹ ਆਪਣੀ ਗੱਡੀ ਦੇ ਕੋਲ ਪਹੁੰਚਦੀ ਹੈ ਤਾਂ ਕੀ ਦੇਖਦੀ ਹੈ ਕਿ ਇੱਕ ਦੂਰ ਖਲੋਤਾ ਆਦਮੀ ਲਗਾਤਾਰ ਉਸ ਵੱਲ ਘੂਰ ਰਿਹਾ ਸੀ ਤੇ ਜਦੋਂ ਉਹ ਲੜਕੀ ਗੱਡੀ ਵਿੱਚ ਬਹਿਣ ਲੱਗੀ ਹੈ ਤਾਂ ਉਹ ਆਦਮੀ ਬੜੀ ਤੇਜ਼ੀ ਨਾਲ ਉਸ ਵੱਲ ਨੂੰ ਵੱਧਦਾ ਹੈ। ਪਰ ਹੈਰਾਨੀ ਵਾਲੀ ਗੱਲ ਇਹ ਸੀ ਕਿ ਜਿਵੇਂ ਹੀ ਉਹ ਆਦਮੀ ਉਸ ਲੜਕੀ ਦੇ ਨਜ਼ਦੀਕ ਆਉਂਦਾ ਹੈ ਤਾਂ ਉਹ ਅਚਾਨਕ ਪੁੱਠੇ ਪੈਰੀਂ ਵਾਪਸ ਦੌੜ ਜਾਂਦਾ ਹੈ। ਲੜਕੀ ਹੈਰਾਨ ਤਾਂ ਜ਼ਰੂਰ ਹੁੰਦੀ ਹੈ, ਪਰ ਉਸਨੂੰ ਕੁਛ ਸਮਝ ਨਹੀਂ ਆਉਂਦਾ ਤੇ ਉਹ ਆਪਣੇ ਘਰ ਚਲੀ ਜਾਂਦੀ ਹੈ। ਅਗਲੀ ਸਵੇਰ ਜਦੋਂ ਉਹ ਕੰਮ 'ਤੇ ਆਉਣ ਦੀ ਤਿਆਰੀ 'ਚ ਹੁੰਦੀ ਹੈ ਤਾਂ ਨੇੜੇ ਦੇ ਪੁਲਿਸ ਥਾਣੇ ਤੋਂ ਉਸਨੂੰ ਇੱਕ ਫੋਨ ਆਉਂਦਾ ਹੈ ਤੇ ਉਸਨੂੰ ਥਾਣੇ ਆਉਣ ਨੂੰ ਕਿਹਾ ਜਾਂਦਾ ਹੈ।
ਤਾਂ ਕੰਮ ਤੇ ਜਾਣ ਤੋਂ ਪਹਿਲਾਂ ਉਹ ਲੜਕੀ ਥਾਣੇ ਪਹੁੰਚ ਜਾਂਦੀ ਹੈ। ਪਰ ਥਾਣੇ ਪਹੁੰਚ ਕੇ ਉਹ ਲੜਕੀ ਕੀ ਵੇਖਦੀ ਹੈ ਕਿ ਉਸੇ ਆਦਮੀ ਨੂੰ ਹਵਾਲਾਤ ਵਿੱਚ ਬੰਦ ਕੀਤਾ ਹੁੰਦਾ ਹੈ, ਜਿਹੜਾ ਰਾਤ ਨੂੰ ਉਸ ਵੱਲ ਘੂਰ ਰਿਹਾ ਸੀ। ਇਟਲੀ ਦੀ ਪੁਲਿਸ ਉਸ ਲੜਕੀ ਨੂੰ ਸਵਾਲ ਪੁੱਛਦੀ ਹੈ ਕਿ ਰਾਤ ਵੇਲੇ ਜਦੋਂ ਤੁਸੀਂ ਆਪਣੀ ਕਾਰ ਲੈਣ ਲਈ ਥੱਲੇ ਬੇਸਮੈਂਟ ਵਿੱਚ ਗਏ ਸੀ, ਤਾਂ ਉਸ ਵੇਲੇ ਤੁਹਾਡੇ ਨਾਲ ਕੌਣ ਸੀ? ਤਾਂ ਲੜਕੀ ਨੇ ਹੈਰਾਨੀ ਨਾਲ ਜਵਾਬ ਦਿੱਤਾ ਕਿ ਉਸ ਵੇਲੇ ਤਾਂ ਮੇਰੇ ਨਾਲ ਕੋਈ ਵੀ ਨਹੀਂ ਸੀ, ਮੈਂ ਇਕੱਲੀ ਸੀ। ਇਟਲੀ ਦੀ ਪੁਲਿਸ ਬਹੁਤ ਹੈਰਾਨ ਸੀ, ਕਿਉਂਕਿ ਇਸ ਤਰ੍ਹਾਂ ਦਾ ਕੇਸ ਉਹਨਾਂ ਕੋਲ ਪਹਿਲੀ ਵਾਰ ਆਇਆ ਸੀ। ਪੁਲਿਸ ਨੇ ਲੜਕੀ ਨੂੰ ਸਾਰੀ ਗੱਲ ਦੱਸੀ ਕਿ ਕੱਲ੍ਹ ਰਾਤ ਇਹ ਆਦਮੀ ਨੇ ਇੱਕ ਲੜਕੀ ਨਾਲ ਬਹੁਤ ਮਾੜਾ ਕਰਮ ਕੀਤਾ ਹੈ, ਜਿਹੜੀ ਕਿ ਤੁਹਾਡੇ ਤੋਂ ਬਾਅਦ ਬੇਸਮੈਂਟ ਵਿੱਚ ਆਈ ਸੀ। ਇਸ ਆਦਮੀ ਦਾ ਕਹਿਣਾ ਹੈ ਕਿ ਵੈਸੇ ਇਹ ਮਾੜਾ ਕਰਮ ਇਹਨੇ ਤੁਹਾਡੇ ਨਾਲ ਕਰਨ ਲਈ ਆਇਆ ਸੀ, ਪਰ ਜਦੋਂ ਇਹ ਅੱਗੇ ਵਧਿਆ ਤਾਂ ਤੁਹਾਡੇ ਨਾਲ ਲੰਮੀਆਂ ਦਾੜ੍ਹੀਆਂ ਵਾਲੇ ਦੋ ਵੱਡੇ ਵੱਡੇ ਬੰਦੇ ਸੀ, ਜਿਨ੍ਹਾਂ ਦੇ ਹੱਥਾਂ ਵਿੱਚ ਕਿਰਪਾਨਾਂ ਤੇ ਨੀਲੇ ਰੰਗ ਦੇ ਚੋਲੇ ਪਾਏ ਹੋਏ ਸਨ ਤੇ ਉਹਨਾਂ ਨੂੰ ਵੇਖ ਕੇ ਇਹ ਪਿੱਛੇ ਦੌੜ ਗਿਆ। ਇਸ ਆਦਮੀ ਨੂੰ ਦੇਖ ਕੇ ਤਾਂ ਇੱਦਾਂ ਲੱਗ ਰਿਹਾ ਹੈ ਕਿ ਜਿਵੇਂ ਇਹ ਸੱਚ ਬੋਲ ਰਿਹਾ ਹੈ, ਪਰ ਜਦੋਂ ਅਸੀਂ ਉੱਥੇ ਲੱਗੇ CCTV ਕੈਮਰਿਆਂ ਵਿੱਚ ਦੇਖ ਰਹੇ ਹਾਂ ਤਾਂ ਕੈਮਰਿਆਂ ਵਿੱਚ ਸਾਨੂੰ ਤੁਹਾਡੇ ਨਾਲ ਕੋਈ ਵੀ ਦਿਖਾਈ ਨਹੀਂ ਦੇ ਰਿਹਾ, ਪਰ ਇਹ ਆਦਮੀ ਕਹਿ ਰਿਹਾ ਹੈ ਕਿ ਉਸ ਵੇਲੇ ਤੁਹਾਡੇ ਨਾਲ ਲੰਮੀਆਂ ਲੰਮੀਆਂ ਦਾੜ੍ਹੀਆਂ ਵਾਲੇ ਦੋ ਆਦਮੀ ਸਨ। ਪੁਲਿਸ ਨੂੰ ਤਾਂ ਕੁਝ ਵੀ ਸਮਝ ਨਹੀਂ ਆ ਰਿਹਾ ਸੀ, ਪਰ ਉਹਨਾਂ ਦੇ ਮੂੰਹੋਂ ਇਹ ਗੱਲ ਸੁਣ ਕੇ ਲੜਕੀ ਦੀਆਂ ਅੱਖਾਂ ਵਿੱਚੋਂ ਅੱਥਰੂ ਨਿਕਲ ਆਏ, ਕਿਉਂਕਿ ਉਹ ਮੂਲ ਮੰਤਰ ਦੀ ਸ਼ਕਤੀ ਨੂੰ ਸਮਝ ਚੁੱਕੀ ਸੀ। ਉਸ ਨੂੰ ਸਮਝ ਆ ਚੁੱਕਿਆ ਸੀ ਕਿ ਮੇਰੇ ਨਾਲ ਸ਼ਹੀਦ ਸਿੰਘਾਂ ਦਾ ਪਹਿਰਾ ਹੈ, ਜਿਨ੍ਹਾਂ ਨੇ ਉਸ ਰਾਤ ਮੇਰੀ ਰੱਖਿਆ ਕੀਤੀ। ਲੜਕੀ ਨੇ ਪੁਲਿਸ ਨੂੰ ਉੱਥੋਂ ਦੀ ਬੋਲੀ ਵਿੱਚ ਮੂਲ ਮੰਤਰ ਦੇ ਜਾਪ ਬਾਰੇ ਸਾਰਾ ਕੁਝ ਸਮਝਾਇਆ। ਪੁਲਿਸ ਬੜੀ ਹੈਰਾਨ ਸੀ। ਉਹਨਾਂ ਨੇ ਇਹ ਘਟਨਾ ਉੱਥੋਂ ਦੇ ਮੰਤਰੀ ਨਾਲ ਵੀ ਸਾਂਝੀ ਕੀਤੀ, ਪਰ ਕੋਈ ਸਬੂਤ ਨਾ ਹੋਣ ਕਰਕੇ ਇਸ ਨੂੰ ਜਨਤਕ ਨਹੀਂ ਕੀਤਾ ਗਿਆ। ਉਹ ਸੰਗਤ ਜੀ, ਮੂਲ ਮੰਤਰ ਦੇ ਜਾਪ ਵਿੱਚ ਇੰਨੀ ਸ਼ਕਤੀ ਹੈ ਕਿ ਇਹ ਕਰਨ ਨਾਲ ਤੁਹਾਡੇ ਸਾਰੇ ਕਾਰਜ ਸੰਪੂਰਨ ਹੋ ਸਕਦੇ ਹਨ ਤੇ ਔਖੇ ਵੇਲੇ ਅਕਾਲ ਪੁਰਖ ਵਾਹਿਗੁਰੂ ਜੀ ਆਪ ਤੁਹਾਡੇ ਅੰਗ ਸੰਗ ਸਹਾਈ ਹੁੰਦੇ ਹਨ। ਸੰਗਤ ਜੀ, ਤੁਰਦੇ ਫਿਰਦੇ, ਉੱਠਦੇ ਬਹਿੰਦੇ ਮੂਲ ਮੰਤਰ ਦਾ ਜਾਪ ਜ਼ਰੂਰ ਕਰਿਆ ਕਰੋ। ਸਤਿਗੁਰ ਦੀ ਤੁਹਾਡੇ ਉੱਤੇ ਨਜ਼ਰ ਕਿਰਪਾ ਹੋਵੇਗੀ। ਸਤਿਨਾਮ ਸ਼੍ਰੀ ਵਾਹਿਗੁਰੂ ਜੀ।